ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਅੱਜ ਦੇ ਭਾਗ ਦੇ ਅੰਦਰ ਜਪਜੀ ਸਾਹਿਬ ਜੀ ਦੇ ਅਰਥ ਬੋਧ ਚ ਸਰਵਣ ਕਰਾਂਗੇ। ਦੇਦਾ ਦੇ ਲੈਦੇ ਥਕ ਪਾਹਿ, ਜੁਗਾ ਜੁਗੰਤਰ ਖਾਹੀ ਖਾਹਿ। ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਉਦਾਂ ਤੇ ਮਨੁੱਖ ਸੋਚਦਾ ਹੈ ਕਿ ਸਾਰੇ ਹੀਲੇ ਵਸੀਲੇ ਮੈਂ ਕਰਦਾ, ਮੈਂ ਕਰਤਾ ਧਰਤਾ ਤੇ ਸਭ ਨੂੰ ਰਿਜ਼ਕ ਦੇਣ ਵਾਲਾ ਵੀ ਮੈਂ ਹੀ ਹਾਂ। ਲੇਕਿਨ ਫਿਰ ਪੱਥਰਾਂ ਦੇ ਅੰਦਰ ਦੇਣ ਵਾਲਾ ਕੌਣ ਆ? ਫਿਰ ਪਾਣੀ ਦੇ ਅੰਦਰ ਦੇਣ ਵਾਲਾ ਕੌਣ ਆ? ਸ਼ੁਕਰਾਨਾ ਕਰੋ, ਸਿਜਦਾ ਕਰੋ ਤੇ ਉਸ ਵਾਹਿਗੁਰੂ ਦਾ ਕਰੋ, ਜਿਸ ਨੇ ਸਾਨੂੰ ਉੱਦਮ ਕਰਨ ਵਾਸਤੇ, ਹਿੰਮਤ ਕਰਨ ਵਾਸਤੇ ਇਹ ਸਰੀਰ ਔਰ ਸਵਾਸ ਬਖਸ਼ੇ ਨੇ। ਇਸ ਦੇ ਹਿਸਾਬ ਨਾਲ ਦੇਣ ਵਾਲਾ ਦਾਤਾਰ ਜਿਹੜਾ ਹੈ ਉਹ ਪਰਮਾਤਮਾ ਹੈ। ਮਨੁੱਖ ਤੇ ਖਾਂਦਾ ਖਾਂਦਾ ਇੱਕ ਦਿਨ ਦੰਦ ਟੁੱਟ ਜਾਂਦੇ ਨੇ, ਸਰੀਰ ਰਹਿ ਜਾਂਦਾ ਹੈ, ਲੇਕਿਨ ਪਦਾਰਥ ਖਤਮ ਨਹੀਂ ਹੁੰਦੇ। ਇੰਨੀ ਉਹਦੀ ਦਾਤਾਰ ਦੀ ਦੇਣ ਦੀ ਸ਼ਮਤਾ ਹੈ। ਮਹਾਰਾਜ ਕਹਿੰਦੇ, ਹਰ ਇੱਕ ਯੁੱਗ ਦੇ ਅੰਦਰ ਉਹਨੇ ਹਰ ਕਿਸੇ ਨੂੰ ਇਹ ਦਾਤ ਪਦਾਰਥ ਦਿੱਤੇ ਨੇ, ਇਸ ਲਈ ਮਨੁੱਖ ਕਿਸੇ ਨੂੰ ਨਹੀਂ ਦਿੰਦਾ, ਦੇਣ ਵਾਲਾ ਵਾਹਿਗੁਰੂ ਹੈ।